ਡੰਪ ਤਾਂ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੋਇਆ ਸੀਗਾ, ਉਹ ਕੰਮ ਸਲੋ ਸੀਗਾ। ਮੇਰੇ ਨਾਲ ਮੇਰੇ ਅਫਸਰ ਸਾਹਿਬਾਨ, ਐਕਸੀਅਨ ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ, ਕਿਉਂਕਿ ਅਸੀਂ ਅੱਜ ਇਹ ਦੇਖਣ ਆਏ ਸੀਗੇ ਵੀ ਇਹ ਕੰਮ ਸਲੋ ਚੱਲ ਰਿਹਾ, ਕਿਵੇਂ ਚੱਲ ਰਿਹਾ। ਤਾਂ ਉਰੇ ਆ ਕੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ, ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ ਦੋ ਚਾਰ ਮਸ਼ੀਨਾਂ ਉਹ ਵੀ ਲਵਾਉਣ ਲੱਗਿਆ ਸੀ। ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ 1,43,000 ਟਨ,
1,43,000 ਟਨ।
1,43,000 ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ। ਇਹਨਾਂ ਨੂੰ ਅਸੀਂ ਪਾਰਟੀ ਸਾਗਰ, ਸਾਗਰ ਹੈ ਨਾ, ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਹੋਇਆ ਸੀਗਾ।
ਸਾਗਰ ਮੋਟਰਸ।
ਪਿੱਛੇ ਕੋਈ ਲਿਟੀਗੇਸ਼ਨ ਸੀ, ਕੁਝ ਬਰਸਾਤਾਂ ਸੀਗੀਆਂ, ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ, ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵਾ, ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ।
ਬਰਸਾਤਾਂ ਆ ਗਈਆਂ, ਲਿਟੀਗੇਸ਼ਨ ਸੀ, ਮਸ਼ੀਨਰੀ ਦਾ।
ਮਗਰ ਸਾਡੇ ਅਫਸਰ ਸਾਹਿਬਾਨ ਔਰ ਸਾਡਾ ਪੂਰਾ ਸਟਾਫ, ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ, ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਵੀ ਕੰਮ ਕਿਉਂ ਨਹੀਂ ਕਰ ਰਹੇ ਹੈਗੇ, ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ, ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ, ਉਹ ਅਸੀਂ ਦੇਤੀ। ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਵੈਸੇ ਤਾਂ 3 ਮਹੀਨੇ ਦਾ ਕਹਿੰਦੇ, ਮੈਂ ਚਲੋ 4 ਮਹੀਨਾ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ 1 ਲੱਖ ਟਨ ਦਾ ਅਸੀਂ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਉਣ ਲੱਗੇ।
1 ਲੱਖ ਟਨ ਦਾ ਅਸੀਂ ਹੋਰ ਵੀ ਟੈਂਡਰ ਲਾ ਰਹੇ ਹਾਂ।
ਮੇਰੇ ਖਿਆਲ ਟੈਂਡਰ ਲਾਤਾ, ਟੈਂਡਰ ਲਾਤਾ।
ਜਿਹੜਾ ਹਾਂ ਜੋ ਬਚੇਗਾ ਉਹ ਕਲੀਅਰ ਕਰਦੇ ਹਾਂ।
1,43,000 ਟਨ ਇਹ ਕਲੀਅਰ ਕਰਨ ਤੋਂ ਬਾਅਦ 1 ਲੱਖ ਟਨ ਦਾ ਹੋਰ ਵੀ ਜਿਹੜਾ ਅਸੀਂ 4 ਕਰੋੜ ਦਾ ਟੈਂਡਰ ਲਾਤਾ।
ਸੀਗੇ ਉਹਨਾਂ ਦਾ ਪ੍ਰੋਜੈਕਟ ਵੀ ਸੀ।
ਦੇਖੋ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ। ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ, ਤਾਂ ਉਸ ਕਰਕੇ ਕਿਤੇ ਡਿਲੇ ਹੋ ਗਿਆ ਹੋਣਾ। ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਮ ਆਦਮੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਬੈਲਟ ਬਣਾਈਏ।
ਕਿਉਂਕਿ ਜਿਹੜਾ ਮੇਨ ਸਾਰਾ ਪਟਿਆਲਾ
ਕਿੰਨੀ ਕਿੰਨੀ ਦੇਰ ਚ ਬਣਾ ਦੋਗੇ ਫਿਰ ਤਾਂ?
ਦੇਖੋ, ਉਮੀਦ ਹੈ 6 ਮਹੀਨੇ 8 ਮਹੀਨੇ ਲੱਗ ਸਕਦੇ ਹੈ, ਪਰ ਪ੍ਰਾਇਓਰਟੀ ਹੈ, ਪਾਈਪਲਾਈਨ 'ਚ ਹੈ, ਕੋਈ ਐ ਨਹੀਂ ਵੀ ਸਾਇਲੈਂਟ ਪ੍ਰੋਜੈਕਟ ਨਹੀਂ ਹੈ, ਰਨਿੰਗ ਪ੍ਰੋਜੈਕਟ ਦੇ ਵਿੱਚ ਹੈ। ਟਾਈਮ ਲੱਗ ਵੀ ਸਕਦਾ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ। ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤ ਹੈ, ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ। ਸ਼ਹਿਰ ਦਾ ਕੰਮ ਹੈ ਤੇ ਕਰਨਾ ਸਾਡੀ ਡਿਊਟੀ ਬਣਦੀ ਹੈ, ਪੂਰੀ ਡਿਊਟੀ ਨਿਭਾਵਾਂਗੇ।
ਕਾਰਨ ਕੀ ਹੈ?
ਦੇਖੋ, ਉਹ ਫਰੈਸ਼ ਵਾਸਤੇ ਹੁੰਦਾ ਜੀ, ਜਿਹੜਾ ਫਰੈਸ਼ ਵੇਸਟ ਹੁੰਦਾ, ਜਿਹੜਾ ਪੁਰਾਣਾ ਵੇਸਟ ਪਿਆ, ਗਾਰਬੇਜ ਪਿਆ, ਉਹਨੂੰ ਰੈਮੀਡੇਟੀ ਕਰਕੇ ਉਹਦਾ ਹੱਲ ਹੈਗਾ।
ਫਰੈਸ਼ ਵਾਸਤੇ ਹੁੰਦਾ ਸਾਫ਼ ਕਰ ਰਹੇ ਹਾਂ।
ਅਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਹਦਾ ਵੀ ਅਸੀਂ 52 ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ, ਜ਼ੀਰੋ ਟੋਲਰੈਂਸ 'ਤੇ, ਘਰ ਤੋਂ ਲੈ ਕੇ ਡੰਪ ਤੱਕ ਜ਼ੀਰੋ ਹੋਏਗਾ। ਉਹ ਅਗਲਾ ਸਾਡਾ ਟੈਂਡਰ ਲਾਤਾ, ਅਗਲੇ ਮਹੀਨੇ ਤੱਕ 2-3 ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ, ਉਹ ਵੀ ਸਿਰੇ ਚੜ੍ਹ ਜਾਏਗਾ। ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ 'ਤੇ ਪਾਬੰਦ ਹੈ।
ਮੈਂ ਤੁਸੀਂ ਕਹਿ
100% ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ, ਇਹ ਗ੍ਰਹਿਣ ਹੈ ਇੱਕ ਸ਼ਹਿਰ 'ਤੇ।
ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ, ਜੇ ਮੈਂ ਕਰਤਾ ਮੇਰੀ ਵੀ ਤਾਂ ਵਾਹ ਵਾਹ ਹੋਣੀ ਹੈ, ਤਾਂ ਮੇਰੀ ਪ੍ਰਾਇਓਰਟੀ 'ਤੇ ਹੈ। ਇਹ ਪ੍ਰੋਜੈਕਟ ਹੋ ਗਿਆ, ਰਜਿੰਦਰਾ ਲੇਕ ਵਾਲਾ ਪ੍ਰੋਜੈਕਟ ਹੋ ਗਿਆ, ਹੋਰ ਗ੍ਰੀਨ ਬੈਲਟਾਂ ਹੋ ਗਈਆਂ, ਹੋਰ ਵੀ ਜਿਹੜੇ ਕੰਮ ਹੈ ਪ੍ਰਾਇਓਰਟੀ 'ਤੇ ਹੈਗੇ। ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਅਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿੰਦਾ ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਅਤੇ ਆਪਾਂ ਕਰਾਈਏ।
ਰਜਿੰਦਰਾ ਲੇਕ ਕਦ ਸ਼ੁਰੂ ਹੋਏਗੀ ਦੁਬਾਰਾ?
ਰਜਿੰਦਰਾ ਲੇਕ ਦਾ ਟੈਂਡਰ ਲੱਗਣਾ ਜੀ 18 ਤਰੀਕ ਦਾ, ਉਸ ਤੋਂ ਬਾਅਦ ਵੀ ਉਹ ਵੀ ਕੰਮ ਸ਼ੁਰੂ ਹੋ ਜਾਏਗਾ।